ਇਨਸਾਨ ਬਿਨਾਂ ਸੌਂਏ ਕਿੰਨੇ ਦਿਨ ਜਿੰਦਾ ਰਹਿ ਸਕਦਾ ਹੈ? ਤਿੰਨ ਦਿਨ, ਪੰਜ ਦਿਨ ਜਾਂ ਫਿਰ ਗਿਆਰਾਂ ਦਿਨ? ਵਿਗਿਆਨ ਕਹਿੰਦਾ ਹੈ ਕਿ ਨੀਂਦ ਸਾਡੇ ਦਿਮਾਗ ਲਈ ਉਨੀ ਹੀ ਜ਼ਰੂਰੀ ਹੈ ਜਿੰਨਾ ਕਿ ਸਾਹ ਲੈਣਾ। ਪਰ ਕੀ ਹੋਵੇਗਾ ਜੇਕਰ ਕਿਸੇ ਇਨਸਾਨ ਨੂੰ ਜ਼ਬਰਦਸਤੀ ਸੌਣ ਹੀ ਨਾ ਦਿੱਤਾ ਜਾਵੇ? ਇਤਿਹਾਸ ਦੇ ਪੰਨਿਆਂ ਵਿੱਚ ਇੱਕ ਅਜਿਹਾ ਪ੍ਰਯੋਗ, ਐਕਸਪੈਰੀਮੈਂਟ ਦੱਬਿਆ ਹੋਇਆ ਹੈ ਜਿਸ ਦਾ ਨਾਮ ਸੁਣ ਕੇ ਰੂਹ ਹੀ ਕੰਬ ਜਾਂਦੀ ਹੈ। ਇੱਕ ਅਜਿਹਾ ਟੈਸਟ ਜਿੱਥੇ ਪੰਜ ਕੈਦੀਆਂ ਨੂੰ ਤੀਹ ਦਿਨਾਂ ਤੱਕ ਜਗਾ ਕੇ ਰੱਖਣ ਦਾ ਵਾਅਦਾ ਕੀਤਾ ਗਿਆ ਸੀ, ਪਰ ਪੰਦਰਵੇਂ ਦਿਨ ਕਮਰੇ ਦੇ ਅੰਦਰ ਜੋ ਮਿਲਿਆ ਉਹ ਇਨਸਾਨ ਨਹੀਂ ਸਨ, ਉਹ ਕੁਝ ਹੋਰ ਹੀ ਬਣ ਚੁੱਕੇ ਸਨ। ਸਵਾਗਤ ਹੈ ਤੁਹਾਡਾ ਖੋਜ ਟੀਵੀ ਤੇ। ਅੱਜ ਅਸੀਂ ਗੱਲ ਕਰਾਂਗੇ ਦੁਨੀਆ ਦੀ ਸਭ ਤੋਂ ਖੌਫਨਾਕ ਇੰਟਰਨੈਟ ਕਹਾਣੀ ਦਾ Russian sleep experiment ਬਾਰੇ। ਕੀ ਇਹ ਸੱਚ ਹੈ ਜਾਂ ਸਿਰਫ ਇੱਕ ਕਹਾਣੀ? ਚਲੋ ਜਾਣਦੇ ਹਾਂ। ਗੱਲ ਹੈ ਉੱਨੀ ਸੌ ਚਾਲੀ ਦੇ ਦਹਾਕੇ ਦੀ, ਜਦੋਂ ਦੂਜਾ ਵਿਸ਼ਵ ਯੁੱਧ ਖਤਮ ਹੋਣ ਵਾਲਾ ਸੀ। ਸੋਵੀਅਤ ਯੂਨੀਅਨ ਦੇ ਵਿਗਿਆਨੀਆਂ ਨੇ ਇੱਕ ਗੁਪਤ ਗੈਸ ਤਿਆਰ ਕੀਤੀ ਸੀ, ਇੱਕ ਅਜਿਹਾ ਸਟਿਮੂਲੈਂਟ ਜੋ ਇਨਸਾਨਾਂ ਨੂੰ ਬਿਨਾਂ ਥੱਕੇ ਕਈ ਦਿਨਾਂ ਤੱਕ ਜਗਾ ਕੇ ਰੱਖ ਸਕਦਾ ਸੀ। ਉਹਨਾਂ ਨੇ ਪੰਜ ਪੋਲੀਟੀਕਲ ਪ੍ਰਿਜ਼ਨਰਸ ਨੂੰ ਚੁਣਿਆ। ਉਹਨਾਂ ਨਾਲ ਵਾਅਦਾ ਕੀਤਾ ਗਿਆ ਕਿ ਜੇਕਰ ਉਹ ਇਸ ਪ੍ਰਯੋਗ ਲਈ ਤੀਹ ਦਿਨਾਂ ਤੱਕ ਬਿਨਾਂ ਸੌਂਏ ਰਹਿਣਗੇ ਤਾਂ ਉਹਨਾਂ ਨੂੰ ਆਜ਼ਾਦ ਕਰ ਦਿੱਤਾ ਜਾਵੇਗਾ। ਉਹਨਾਂ ਪੰਜਾਂ ਨੂੰ ਇੱਕ ਸੀਲਬੰਦ ਚੈਂਬਰ ਵਿੱਚ ਬੰਦ ਕਰ ਦਿੱਤਾ ਗਿਆ। ਅੰਦਰ ਆਕਸੀਜਨ ਦੇ ਨਾਲ-ਨਾਲ ਉਹ ਗੁਪਤ ਗੈਸ ਵੀ ਛੱਡੀ ਗਈ। ਉਹਨਾਂ ਤੇ ਨਜ਼ਰ ਰੱਖਣ ਲਈ ਮੋਟੇ ਕੱਚ ਦੀਆਂ ਖਿੜਕੀਆਂ ਅਤੇ ਮਾਈਕ੍ਰੋਫੋਨ ਲਗਾਏ ਗਏ ਸਨ। ਪਹਿਲੇ ਪੰਜ ਦਿਨ ਸਭ ਕੁਝ ਠੀਕ ਰਿਹਾ। ਕੈਦੀ ਆਪਸ ਵਿੱਚ ਗੱਲਾਂ ਕਰਦੇ ਰਹੇ, ਉਹ ਆਪਣੀ ਜ਼ਿੰਦਗੀ ਦੇ ਦੁੱਖ-ਸੁੱਖ ਸਾਂਝੇ ਕਰ ਰਹੇ ਸਨ। ਪਰ ਪੰਜਵੇਂ ਦਿਨ ਤੋਂ ਬਾਅਦ ਉਹਨਾਂ ਦੀਆਂ ਗੱਲਾਂ ਦਾ ਵਿਸ਼ਾ ਬਦਲਣ ਲੱਗਾ। ਉਹਨਾਂ ਦੀਆਂ ਗੱਲਾਂ ਵਿੱਚ ਡਰ ਅਤੇ ਸ਼ੱਕ ਆਉਣ ਲੱਗਾ। ਉਹ ਇੱਕ ਦੂਜੇ ਨਾਲ ਬੋਲਣ ਦੀ ਬਜਾਏ ਮਾਈਕ੍ਰੋਫੋਨਾਂ ਵਿੱਚ ਹੌਲੀ-ਹੌਲੀ ਵਿਗਿਆਨੀਆਂ ਨਾਲ ਗੱਲਾਂ ਕਰਨ ਲੱਗੇ। ਉਹ ਆਪਣੇ ਸਾਥੀਆਂ ਦੀ ਮੁਖਬਰੀ ਕਰਨ ਲੱਗੇ। ਨੌਵੇਂ ਦਿਨ ਅਚਾਨਕ ਇੱਕ ਕੈਦੀ ਪਾਗਲਾਂ ਵਾਂਗ ਚੀਕਣ ਲੱਗਿਆ। ਉਹ ਲਗਾਤਾਰ ਤਿੰਨ ਘੰਟੇ ਤੱਕ ਚੀਕਦਾ ਰਿਹਾ ਅਤੇ ਪੂਰੇ ਕਮਰੇ ਵਿੱਚ ਭੱਜਦਾ ਰਿਹਾ। ਫਿਰ ਅਚਾਨਕ ਉਸ ਦੀ ਆਵਾਜ਼ ਬੰਦ ਹੋ ਗਈ। ਵਿਗਿਆਨੀਆਂ ਨੇ ਸੋਚਿਆ ਕਿ ਸ਼ਾਇਦ ਉਸ ਦੀਆਂ ਵੋਕਲ ਕੋਰਡਸ ਫਟ ਗਈਆਂ ਨੇ, ਪਰ ਹੈਰਾਨੀ ਦੀ ਗੱਲ ਇਹ ਸੀ ਕਿ ਬਾਕੀ ਕੈਦੀਆਂ ਨੇ ਉਸ ਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ। ਉਹ ਚੁੱਪਚਾਪ ਕਿਤਾਬ ਦੇ ਪੰਨੇ ਪਾੜ ਕੇ ਖਿੜਕੀਆਂ ਤੇ ਚਿਪਕਾਉਂਦੇ ਰਹੇ ਤਾਂ ਜੋ ਕੋਈ ਅੰਦਰ ਨਾ ਦੇਖ ਸਕੇ। ਫਿਰ ਅਚਾਨਕ ਚੀਕਾਂ ਬੰਦ ਹੋ ਗਈਆਂ ਅਤੇ ਨਾਲ ਹੀ ਕੈਦੀਆਂ ਦੀਆਂ ਆਵਾਜ਼ਾਂ ਵੀ ਬੰਦ ਹੋ ਗਈਆਂ।
ਤਿੰਨ ਦਿਨ ਬੀਤ ਗਏ, ਅੰਦਰੋਂ ਕੋਈ ਆਵਾਜ਼ ਨਹੀਂ ਆਈ। ਆਕਸੀਜਨ ਲੈਵਲ ਦੱਸ ਰਿਹਾ ਸੀ ਕਿ ਉਹ ਜਿੰਦਾ ਨੇ, ਪਰ ਕੋਈ ਹਲਚਲ ਨਹੀਂ ਸੀ। ਵਿਗਿਆਨੀਆਂ ਨੂੰ ਲੱਗਾ ਕਿ ਸ਼ਾਇਦ ਉਹ ਮਰ ਚੁੱਕੇ ਨੇ ਜਾਂ ਬੇਹੋਸ਼ ਹਨ। ਚੌਦ੍ਹਵੇਂ ਦਿਨ ਵਿਗਿਆਨੀਆਂ ਨੇ ਇੰਟਰਕੌਮ ਰਾਹੀਂ ਕਿਹਾ, ਅਸੀਂ ਚੈਂਬਰ ਖੋਲ੍ਹਣ ਜਾ ਰਹੇ ਹਾਂ। ਜੇਕਰ ਤੁਸੀਂ ਸ਼ਾਂਤ ਰਹੋਗੇ ਤਾਂ ਇੱਕ ਜਾਣੇ ਨੂੰ ਆਜ਼ਾਦੀ ਮਿਲੇਗੀ। ਪਰ ਅੰਦਰੋਂ ਇੱਕ ਭਿਆਨਕ ਤੇ ਠੰਡੀ ਆਵਾਜ਼ ਆਈ, ਅਸੀਂ ਹੁਣ ਆਜ਼ਾਦ ਨਹੀਂ ਹੋਣਾ। ਪੰਦਰ੍ਹਵੇਂ ਦਿਨ ਅੱਧੀ ਰਾਤ ਨੂੰ ਗੈਸ ਬੰਦ ਕੀਤੀ ਗਈ ਅਤੇ ਤਾਜ਼ੀ ਹਵਾ ਅੰਦਰ ਛੱਡੀ ਗਈ, ਪਰ ਕੈਦੀ ਗੁੱਸੇ ਵਿੱਚ ਆ ਗਏ। ਉਹ ਗੈਸ ਵਾਪਸ ਮੰਗਣ ਲੱਗੇ। ਜਦੋਂ ਸੋਲਜਰਸ ਨੇ ਦਰਵਾਜ਼ਾ ਖੋਲ੍ਹਿਆ ਤਾਂ ਅੰਦਰ ਦਾ ਨਜ਼ਾਰਾ ਦੇਖ ਕੇ ਉਹਨਾਂ ਦੇ ਹੋਸ਼ ਉੱਡ ਗਏ। ਪੰਜ ਵਿੱਚੋਂ ਇੱਕ ਕੈਦੀ ਮਰ ਚੁੱਕਾ ਸੀ ਅਤੇ ਬਾਕੀ ਚਾਰ ਉਹ ਇਨਸਾਨ ਘੱਟ ਤੇ ਮੌਨਸਟਰ ਜ਼ਿਆਦਾ ਲੱਗ ਰਹੇ ਸਨ। ਉਹਨਾਂ ਨੇ ਖੁਦ ਨੂੰ ਬਹੁਤ ਬੁਰੀ ਤਰ੍ਹਾਂ ਜ਼ਖਮੀ ਕਰ ਲਿਆ ਸੀ। ਉਹਨਾਂ ਦੇ ਸਰੀਰ ਤੇ ਭਿਆਨਕ ਜ਼ਖਮ ਸਨ। ਉਹਨਾਂ ਨੂੰ ਦਰਦ ਮਹਿਸੂਸ ਨਹੀਂ ਹੋ ਰਿਹਾ ਸੀ, ਸਗੋਂ ਉਹ ਉਸ ਗੈਸ ਦੇ ਨਸ਼ੇ ਵਿੱਚ ਪਾਗਲ ਹੋ ਚੁੱਕੇ ਸਨ। ਉਹਨਾਂ ਨੇ ਸੈਨਿਕਾਂ ਤੇ ਹਮਲਾ ਕਰ ਦਿੱਤਾ। ਉਹਨਾਂ ਦੀ ਤਾਕਤ ਇਨਸਾਨਾਂ ਵਾਲੀ ਨਹੀਂ ਸੀ। ਬਹੁਤ ਮੁਸ਼ਕਲ ਨਾਲ ਉਹਨਾਂ ਨੂੰ ਕਾਬੂ ਕੀਤਾ ਗਿਆ। ਜਦੋਂ ਇੱਕ ਡਾਕਟਰ ਨੇ ਆਖਰੀ ਬਚੇ ਹੋਏ ਕੈਦੀ ਨੂੰ ਪੁੱਛਿਆ, ਤੁਸੀਂ ਕੌਣ ਹੋ, ਤੁਸੀਂ ਕੀ ਬਣ ਗਏ ਹੋ? ਤਾਂ ਉਸ ਕੈਦੀ ਨੇ ਮੁਸਕਰਾਉਂਦੇ ਹੋਏ ਕਿਹਾ, ਕੀ ਤੁਸੀਂ ਇੰਨੀ ਜਲਦੀ ਭੁੱਲ ਗਏ? ਅਸੀਂ ਤੁਸੀਂ ਹੀ ਹਾਂ। ਅਸੀਂ ਤੁਹਾਡੇ ਦਿਮਾਗ ਵਿੱਚ ਛੁਪਿਆ ਉਹ ਪਾਗਲਪਨ ਹਾਂ ਜਿਸ ਨੂੰ ਤੁਸੀਂ ਹਰ ਰੋਜ਼ ਨੀਂਦ ਵਿੱਚ ਦਬਾ ਕੇ ਰੱਖਦੇ। ਜਦੋਂ ਤੁਸੀਂ ਸੌਂਦੇ ਹੋ, ਅਸੀਂ ਜਾਗਦੇ ਹਾਂ। ਇਹ ਸੁਣਦੇ ਹੀ ਡਾਕਟਰ ਨੇ ਉਸ ਨੂੰ ਗੋਲੀ ਮਾਰ ਦਿੱਤੀ। ਮਰਦੇ ਹੋਏ ਉਸ ਕੈਦੀ ਦੇ ਆਖਰੀ ਸ਼ਬਦ ਸਨ, ਸੋ ਨੀਅਰਲੀ ਫ੍ਰੀ, ਮਤਲਬ ਬਸ ਆਜ਼ਾਦ ਹੋਣ ਵਾਲਾ ਸੀ। ਤਾਂ ਦੋਸਤੋ, ਇਹ ਸੀ Russian sleep experiment ਦੀ ਕਹਾਣੀ। ਪਰ ਕੀ ਇਹ ਸੱਚ ਹੈ? ਅਸਲ ਵਿੱਚ ਇਹ ਇੱਕ ਕਰੀਪੀ ਪਾਸਤਾ ਹੈ, ਯਾਨੀ ਇੰਟਰਨੈਟ ਤੇ ਲਿਖੀ ਗਈ ਇੱਕ ਕਾਲਪਨਿਕ ਡਰਾਉਣੀ ਕਹਾਣੀ ਜੋ ਦੋ ਹਜ਼ਾਰ ਦਸ ਵਿੱਚ ਸ਼ੁਰੂ ਹੋਈ ਸੀ। ਇਤਿਹਾਸ ਵਿੱਚ ਅਜਿਹਾ ਕੋਈ ਵੀ ਸਬੂਤ ਨਹੀਂ ਮਿਲਦਾ ਕਿ ਸੋਵੀਅਤ ਯੂਨੀਅਨ ਨੇ ਅਜਿਹਾ ਕੋਈ ਪ੍ਰਯੋਗ ਕੀਤਾ ਹੋਵੇ। ਪਰ ਇਹ ਕਹਾਣੀ ਇੰਨੀ ਮਸ਼ਹੂਰ ਕਿਉਂ ਹੋਈ? ਸ਼ਾਇਦ ਇਸ ਲਈ ਕਿਉਂਕਿ ਇਹ ਸਾਡੇ ਸਭ ਤੋਂ ਵੱਡੇ ਡਰ ਨੂੰ ਛੂਹ ਲੈਂਦੀ ਹੈ, ਆਪਣੇ ਹੀ ਦਿਮਾਗ ਦਾ ਕੰਟਰੋਲ ਖੋ ਦੇਣਾ। ਤੁਹਾਨੂੰ ਕੀ ਲੱਗਦਾ ਹੈ ਕਿ ਸਰਕਾਰਾਂ ਅੱਜ ਵੀ ਅਜਿਹੇ ਗੁਪਤ ਐਕਸਪੈਰੀਮੈਂਟ ਕਰਦੀਆਂ ਨੇ? ਹੇਠਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਹਾਨੂੰ ਇਹ ਰਹੱਸਮਈ ਕਹਾਣੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਰੋ ਤੇ ਖੋਜ ਟੀਵੀ ਨੂੰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।